आज जो है वह मुकदस त्यौहार है जो रमज़ान और मुबारक का जो फ़र्ज रोजे हमने रखे और वो पूरे हुए उसकी खुशी में आज ईद का त्यौहार मनाया गया है और मैं अपनी तरफ से तमाम जो है पूरे पंजाब के और पूरे मुल्क के लोगों को अपनी तरफ़ से ईद की जो है बहुत बहुत मुबारकबाद देता हूं और हिंदू मुस्लिम सिख ईसाई हमने सब ने मिलकर जो है ये त्यौहार मनाया और हमारे मीडिया के भी जो साथी आए उनको भी मैं ईद की बहुत बहुत मुबारकबाद देता हूं आज हमने ईद की नमाज़ अदा की और अपने मुल्क की खुशहाली और तरक्की भाईचारे के लिए आज हमने दुआएँ की और ख़ासतौर से पंजाब जो है खुशहाल रहे और प्यार मोहब्बत जो है बरकरार रहे आज ईदलफ़ितर का शुभ दिहाड़ा है ਜਿਹੜੇ ਕੇ ਰੋਜ਼ੇ ਰੱਖ ਕੇ ਰੋਜ਼ੇ ਜਿਹੜੇ ਸਬਤ ਹੁੰਦੇ ਨੇ ਤੇ ਜੋ ਦਾਨ ਕੀਤਾ ਹੁੰਦਾ ਜੋ ਫਿਤਰ ਕੀਤਾ ਹੁੰਦਾ ਉਹਨੂੰ ਖੁਸ਼ੀ ਮਨਾਉਣ ਚਾਹੀਦਾ ਇਹਦਾ ਦਿਨ ਹੈ ਸੋ ਮੈਂ ਸਭ ਅੰਮ੍ਰਿਤਸਰ ਨਿਵਾਸੀਆਂ ਨੂੰ ਮੈਂ ਸਭ ਆਪਣੇ ਮੁਸਲਮ ਵੀਰਾਂ ਨੂੰ ਪੂਰੀ ਦੁਨੀਆ ਦੇ ਵਸਦੇ ਵੀਰਾਂ ਨੂੰ ਮੈਂ ਬਹੁਤ-ਬਹੁਤ ਵਧਾਈ ਦੇਣਾ ਆਈ ਦੀ ਅਸੀਂ ਅੱਜ ਇੱਥੇ ਖੜੇ ਆ ਜਮਾ ਮਸਜਿਦ ਅੰਮ੍ਰਿਤਸਰ ਖੜੇ ਆ ਔਰ ਬਹੁਤ ਇੱਥੇ ਸੰਗਤ ਆਈ ਸੀਗੀ ਬਹੁਤ سارے ਮੁਸਲਮ ਵੀਰ ਆਏ ਸੀਗੇ ਸੋ ਨਮਾਜ਼ ਅਦਾ ਕਰਕੇ ਸਭ ਚਲੇ ਗਏ ਨੇ ਆਪਣੇ ਆਪਣੇ ਕੰਮ ਤੇ ਅਸੀਂ ਹੁਣ ਮੌਲਵੀ ਜੀ ਨਾਲ ਖੜੇ ਆ ਇਮਾਮ ਜੀ ਨਾਲ ਖੜੇ ਆ ਇੱਥੇ ਔਰ ਬੜੀ ਖੁਸ਼ੀ ਹੋਈ ਹੈ ਅ ਮੈਂ ਦੁਬਾਰਾ ਸਭ ਵੀਰਾਂ ਨੂੰ ਬਹੁਤ-ਬਹੁਤ ਵਧਾਈ ਦੇਣਾ ਤੇ ਸ਼ੁਭਕਾਮਨਾਵਾਂ ਦੇਣਾ ਮੇਰਾ ਨਾਮ ਮੁਹੰਮਦ ਯੂਸਫ ਮਲਿਕਾ ਜੀ ਪੰਜਾਬ ਹਜ ਜਮੇਟੀ ਮੈਂਬਰ ਅਸੀਂ ਧੰਨਵਾਦ ਕਰਦੇ ਆ ਜਿੰਨੇ ਵੀ ਸਾਡਾ ਸਿੱਖ ਭਾਈਚਾਰਾ Hindu ਭਾਈਚਾਰਾ ਹੋਰ ਵੀ ਪੋਲੀਟਿਕਲ ਪਾਰਟੀਆਂ ਜਿਹੜੀਆਂ ਇੱਥੇ ਆਈਆਂ ਨੇ ਸਾਰਿਆਂ ਦਾ ਬਹੁਤ-ਬਹੁਤ ਦਿਲ ਦੀ ਗਹਿਰਾਈਆਂ ਤੋਂ ਲੱਖ-ਲੱਖ ਧੰਨਵਾਦ ਕਰਦੇ ਆ ਕਿ ਅੱਜ ਜਿਹੜੇ ਸਾਡੇ ਤਿਹਾਰ ਦੇ ਵਿੱਚ ਆ ਕੇ ਸ਼ਾਮਿਲ ਹੋਏ ਨੇ ਔਰ ਮذਹਬ ਨਹੀਂ ਸਿਖਾਤਾ ਆਪਸ ਵਿੱਚ ਵੈਰ ਰੱਖਣਾ ਇਹ ਸਾਰਾ ਹੀ ਜਿਹੜਾ ਵਾ ਸਾਡੇ ਪੈਗੰਬਰ حضرت ਸੱਲੱਲਾਹੁ ਅਲੈਹਿ ਵਸੱਲਮ ਜੀ ਦਾ ਪੈਗਾਮ ਜੋ ਹੈ ਉਹ ਹਜ਼ਾਰਾਂ ਸਾਲਾਂ ਤੋਂ ਜਿਹੜਾ ਚੱਲਦਾ ਆ ਰਿਹਾ ਹੈ ਅੱਜ ਵੀ ਉਹ ਪਰੰਪਰਾ ਨੂੰ ਦੇਖਦੇ ਆ ਬੜਾ ਖੁਸ਼ੀਆਂ ਭਰਿਆ ਮਾਹੌਲ ਹੈ ਸਾਰੇ ਆਪਣੇ ਗਿਲੇ ਸ਼ਿਕਵੇ ਦੂਰ ਕਰਕੇ ਇੱਥੇ ਪਿਆਰ ਮੁਹੱਬਤ ਨਾਲ ਜਿਹੜਾ ਉਹ ਤਿਹਾਰ ਸਾਂਝਾ ਕਰ ਰਹੇ ਨੇ ਇੱਕ ਮਹੀਨੇ ਦੇ ਰੋਜ਼ੇ ਰੱਖ ਕੇ ਈਦ ਦੀ ਮੁਸ਼ਕਲ ਜਿਹੜੀ ਚਾਂਦ ਤੋਂ ਨਜ਼ਰ ਆਂਦੀ ਹੈ ਉਹ ਈਦ ਦਾ ਤਿਹਾਰ ਸਾਂਝਾ ਕਰ ਰਹੇ ਨੇ ਮਨਾ ਰਹੇ ਨੇ ਕੀ ਦੁਆਵਾਂ ਮੰਗੀਆਂ ਗਿਆ ਜੀ ਅੱਜ ਅੱਜ ਸਾਡੇ ਮੁਲਕ ਇੰਡੀਆ ਵਾਸਤੇ ਹੋਰ ਫਿਲਸਤੀਨ ਵਾਸਤੇ ਜਿਹੜਾ ਉੱਥੇ ਬਹੁਤ ਮਾਮਲਾ ਖਰਾਬ ਹੈ ਜ਼ੁਲਮ ਹੋ ਰਿਹਾ ਹੈ ਫਿਲਸਤੀਨ ਵਾਸਤੇ ਔਰ ਪੰਜਾਬ ਦੇ ਵੀ ਜੀ ਸਾਡੀ ਜਿਹੜੀ ਅਮਨ ਸ਼ਾਂਤੀ ਵਾਸਤੇ ਸਾਰੇ ਹੀ ਮੁਲਕ ਵਾਸੀ ਸਾਡੇ ਦੁਆਵਾਂ ਕੀ ਜੀ